ਆ ਤਸਵੀਰਾਂ ਤੁਸੀਂ ਵੇਖੋ ਕਿ ਠੇਕੇਦਾਰ ਦਾ ਲਗਭਗ ਵੀਹ ਲੱਖ ਦਾ ਨੁਕਸਾਨ ਹੋ ਗਿਆ ਔਰ ਤਸਵੀਰਾਂ ਵੇਖੋ ਕਿ ਕਿਵੇਂ ਠੇਕੇਦਾਰ ਜੋ ਕੰਮ ਕਰ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਕਿ ਇਹ ਨੁਕਸਾਨ ਜਿਹੜਾ ਕਿਵੇਂ ਪੂਰਾ ਹੋਵੇਗਾ। ਇਹ ਤਸਵੀਰਾਂ ਉਹ ਨੇ ਜਿੱਥੇ ਜ਼ਿਮੀਂਦਾਰੇ ਦੇ ਵਿੱਚ, ਕਿਸਾਨੀ ਦੇ ਵਿੱਚ ਮਿਹਨਤ ਕੀਤੀ ਜਾਂਦੀ ਆ ਔਰ ਗੱਠਾਂ ਬਣਾਈਆਂ ਜਾਂਦੀਆਂ ਪਰਾਲੀ ਵਾਲੀਆਂ। ਹੁਣ ਇਹ ਗੱਠਾਂ ਦੀ ਗੱਲ ਕਰੀਏ, ਨੁਕਸਾਨ ਕਿਵੇਂ ਹੋਇਆ? ਤੁਸੀਂ ਇਹ ਖਲਾਰਾ ਪਿਆ ਵੇਖ ਸਕਦੇ ਹੋ, ਇਹ ਫੋਲੋ ਫਲਾਈ ਹੋਈ ਵੇਖ ਸਕਦੇ ਹੋ ਕਿ ਇਹ ਜਿੰਨੀ ਵੀ ਫੋਲੋ ਫਲਾਈ ਹੋਈ ਆ, ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਪਾਣੀ ਦੀ ਵਜ੍ਹਾ ਕਰਕੇ, ਬਾਰਿਸ਼ ਦੀ ਵਜ੍ਹਾ ਕਰਕੇ। ਤਾਂ ਅਜੇ ਤਾਂ ਸਾਡੇ ਪਾਕਿਸਤਾਨ ਦੇ ਵਿੱਚ ਪਾਣੀ ਜਾਣਾ ਵੀ ਬੰਦ ਹੋ ਜਾਣਾ, ਫਿਰ ਉਹ ਪਾਣੀ ਵੀ ਇੱਥੇ ਰੁਕਣਾ, ਫਿਰ ਕੀ ਹਾਲਾਤ ਹੋਣਗੇ? ਦੱਸ ਦਈਏ ਕਿ ਜਦੋਂ ਬਾਰਿਸ਼ਾਂ ਪੈਂਦੀਆਂ ਤਾਂ ਫਿਰ ਕਈਆਂ ਨੂੰ ਤਾਂ ਫਾਇਦਾ, ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੁੰਦੇ ਆ, ਇਹੋ ਜਿਹੇ ਕਾਰੋਬਾਰ ਹੁੰਦੇ ਆ ਕਿ ਜਿਨ੍ਹਾਂ ਵਿੱਚ ਬਾਰਿਸ਼ ਦੀ ਜ਼ਰੂਰਤ ਹੈ, ਲੇਕਿਨ ਜਿਨ੍ਹਾਂ ਨੇ ਇਹੋ ਜਿਹੇ ਇਕੱਠ ਕੀਤੇ ਹੁੰਦੇ ਆ ਪਰਾਲੀ ਦੇ, ਜਾਂ ਕੋਈ ਪੰਡਾਲ ਲਗਾਏ ਹੁੰਦੇ ਆ, ਜਾਂ ਕੋਈ ਹੋਰ ਨਿੱਜੀ ਰੁਝੇਵਾਂ ਕੀਤਾ ਹੁੰਦਾ, ਜਾਂ ਕਿਵੇਂ ਵਰਕਸ਼ਾਪ ਦਾ ਮਾਲ ਸੁੱਕਣੇ ਪਾਇਆ ਹੁੰਦਾ, ਤਾਂ ਉਹਨਾਂ ਦਾ ਨੁਕਸਾਨ। ਹੁਣ ਇਹ ਠੇਕੇਦਾਰ ਵੇਖੋ ਕਿਵੇਂ ਵੇਖ ਰਿਹਾ ਇੱਧਰ ਉੱਧਰ ਕਿ ਮੇਰੀ ਪਰਾਲੀ ਦਾ ਕਿੰਨਾ ਨੁਕਸਾਨ ਹੋ ਗਿਆ ਔਰ ਤਸਵੀਰਾਂ ਵੇਖ ਕੇ ਹਰ ਇੱਕ ਨੂੰ ਆਉਂਦਾ ਕਿ ਵਾਕਈ ਨੁਕਸਾਨ ਹੋ ਗਿਆ। ਦੱਸ ਦਈਏ ਕਿ ਇਸ ਨੇ ਲਗਭਗ ਵੀਹ ਲੱਖ ਦਾ ਨੁਕਸਾਨ ਜਿਹੜਾ ਤਿੰਨ ਚਾਰ ਡੰਪਾਂ ਦੇ ਉੱਤੇ ਇਹੋ ਕੁਝ ਹੋ ਗਿਆ ਕਿ ਜਿੰਨਾ ਵੀ ਮਾਲ ਹੇਠਾਂ ਰਹਿ ਗਿਆ ਸੀ, ਉਹ ਸਾਰਾ ਹੀ ਮਾਲ ਪਾਣੀ ਦੇ ਨਾਲ ਗਿੱਲਾ ਹੋ ਗਿਆ। ਫੈਕਟਰੀਆਂ ਵਾਲੇ ਜਿਹੜੇ ਆ ਉਹ ਮੌਚਰ ਕੱਢਦੇ ਆ, ਮੌਚਰ ਤਾਂ ਨਿਕਲਣਾ ਹੀ ਹੈ ਜਦੋਂ ਪਾਣੀ ਨਾਲ ਪਿਆ ਹੋਵੇ, ਬਿਲਕੁਲ ਮਾਲ ਖਰਾਬ ਹੋਇਆ ਹੋਵੇ। ਤਾਂ ਹੁਣ ਅਸੀਂ ਲੋਡ ਕਰਨ ਵਾਲਿਆਂ ਦੀ ਗੱਲ ਕਰੀਏ ਤਾਂ ਲੋਡ ਕਰਨ ਵਾਲੇ ਵੀ ਵਿਚਾਰੇ ਇਸੇ ਮੁਸੀਬਤ ਵਿੱਚ ਆ, ਕੋਈ ਗੱਠ ਚੰਗੀ ਤੇ ਕੋਈ ਮਾੜੀ, ਲੱਭ ਲੱਭ ਕੇ ਲੋਡ ਕਰ ਰਹੇ ਆ। ਔਰ ਜਦੋਂ ਲੱਭ ਲੱਭ ਕੇ ਲੋਡ ਕਰਨੀ ਆ ਤਾਂ ਫਿਰ ਪਾਣੀ ਨਾਲ ਗਿੱਲਾ ਹੋਣ ਕਰਕੇ ਮਾਲ ਕਈ ਵਾਰ ਮਿੱਟੀ ਵੀ ਚਿਪਕ ਜਾਂਦੀ ਆ, ਤਾਂ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ। ਤਾਂ ਫਿਰ ਅਸੀਂ ਠੇਕੇਦਾਰ ਦੀਆਂ ਤਸਵੀਰਾਂ ਤੁਹਾਨੂੰ ਦੱਸ ਰਹੇ ਹਾਂ ਵੀ ਠੇਕੇਦਾਰ ਬਾਰੇ ਕੀ ਕਹੋਗੇ, ਕਿਉਂਕਿ ਹਰ ਬੰਦਾ ਰਿਸਕ ਲੈਂਦਾ ਬਿਜ਼ਨਸ ਕਰਨ ਵਾਸਤੇ, ਕਾਰੋਬਾਰ ਕਰਨ ਵਾਸਤੇ, ਮਹਿੰਗੇ ਸੰਦ ਖਰੀਦਦਾ ਔਰ ਫਿਰ ਇਸ ਸੰਦਾਂ ਦੇ ਨਾਲ ਇਹ ਕਾਰੋਬਾਰ ਕੀਤਾ ਜਾਂਦਾ, ਪਰਾਲੀ ਇਕੱਠੀ ਕੀਤੀ ਜਾਂਦੀ ਆ, ਗੰਨੇ ਦੀ ਖੋਰੀ ਇਕੱਠੀ ਕੀਤੀ ਜਾਂਦੀ ਆ। ਤਾਂ ਫਿਰ ਜਦੋਂ ਗੱਠਾਂ ਬਣਾ ਕੇ ਰੱਖੀਆਂ ਜਾਂਦੀਆਂ ਤਾਂ ਇਹਨਾਂ ਗੱਠਾਂ ਨੂੰ ਕਦੇ ਅੱਗ ਦਾ ਡਰ ਹੈ ਤਾਂ ਕਦੇ ਪਾਣੀ ਦਾ ਡਰ ਹੈ, ਦੋਨੋਂ ਤਰਫ ਇਸ ਦਾ ਖਤਰਾ ਹੈ ਕਿ ਦੋਨੋਂ ਤਰ੍ਹਾਂ ਇਸ ਦਾ ਨੁਕਸਾਨ ਹੋ ਸਕਦਾ ਹੈ। ਜੇ ਪਾਣੀ ਦੀ ਗੱਲ ਕਰਦੇ ਹਾਂ ਤਾਂ ਪਾਣੀ ਦਾ ਨੁਕਸਾਨ ਤੁਹਾਡੇ ਸਾਹਮਣੇ ਹੈ, ਤੇ ਜੇ ਅੱਗ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੀਆਂ ਖਬਰਾਂ ਤੁਸੀਂ ਪਹਿਲਾਂ ਵੇਖੀਆਂ ਕਿ ਕਈ ਇਹੋ ਜਿਹੇ ਜਿਹੜੇ ਗੱਠਾਂ ਦੇ ਢੇਰ ਹੈ ਉਹ ਸੜ ਕੇ ਸਵਾਹ ਹੋ ਗਏ। ਰਿਸਕ ਤਾਂ ਬਹੁਤ ਜ਼ਿਆਦਾ, ਪਰ ਲੇਕਿਨ ਕਾਰੋਬਾਰ ਕੀ ਹੈ, ਕਿੱਤਾ ਕੀ ਹੈ। ਇੰਡਸਟਰੀਆਂ ਵੀ ਦੂਰ ਦੂਰ ਨੇ, ਹਰ ਸ਼ਹਿਰ ਦੇ ਕੋਲ ਇੰਡਸਟਰੀ ਏਰੀਆ ਹੋਣਾ ਚਾਹੀਦਾ ਕਿ ਹਰ ਸ਼ਹਿਰ ਦੇ ਕੋਲ ਜਦੋਂ ਅਸੀਂ ਇਕੱਠਾ ਕਰਦੇ ਹਾਂ, ਜਦੋਂ ਗੱਠਾਂ ਇਕੱਠੀਆਂ ਕਰਦੇ ਆ ਕਿਸਾਨ ਭਾਈਚਾਰੇ ਦੇ ਲੋਕ, ਤਾਂ ਜਦ ਹੀ ਦਿਨਾਂ ਦੇ ਵਿੱਚ ਇਸ ਦਾ ਨਿਬੇੜਾ ਹੋ ਜਾਣਾ ਚਾਹੀਦਾ ਔਰ ਬਿਲਕੁਲ ਉੱਥੇ ਸਮੇਂ ਸਿਰ ਪਹੁੰਚ ਜਾਣਾ ਚਾਹੀਦਾ ਜਿਸ ਇੰਡਸਟਰੀ ਵਿੱਚ ਜਾਂਦਾ। ਲੇਕਿਨ ਇੰਡਸਟਰੀਆਂ ਦੂਰ ਹੋਣ ਕਰਕੇ ਔਰ ਮਾਲ ਜ਼ਿਆਦਾ।